ਜੀ ਸੁਣ ਲਿਓ ਜੀ, ਅਗਲੀ ਗੱਲ ਸੁਣ ਲਿਓ। ਔਰ ਦਿਲ ਦੀਆਂ ਗਹਿਰਾਈਆਂ ਤੋਂ ਸੰਤਾਂ ਮਹਾਂਪੁਰਸ਼ਾਂ ਦਾ, ਦੇਸ਼ ਦੁਨੀਆ 'ਚ ਬੈਠੇ ਗੁਰੂ ਨਾਨਕ ਨਾਮ ਲੇਵਾ ਸੰਗਤ ਦਾ, ਜਿਨ੍ਹਾਂ ਨੇ ਮੇਰੇ ਸਤਿਕਾਰਯੋਗ ਧਰਮ ਪਤਨੀ ਜੀ ਨੂੰ ਸੁਨੇਹਾ ਘੱਲਦੇ ਗਏ ਔਰ ਇੱਕੋ ਮੈਸੇਜ ਦਿੰਦੇ ਸੀ ਐਮਐਲਏ ਸਾਹਿਬ ਨੂੰ, ਗਨੀਵ ਕੌਰ ਨੂੰ, ਕਿ ਘਬਰਾਈਂ ਨਾ, ਤਗੜਾ ਹੋ ਕੇ ਨਿਕਲੂਗਾ। ਔਰ ਉਹ ਬਲ ਜੋ ਮਿਲਿਆ ਨਾ ਜੀ, ਉਹ ਸ਼ਬਦਾਂ 'ਚ ਕਦੇ ਬਿਆਨ ਨਹੀਂ ਕੀਤਾ ਜਾ ਸਕਦਾ। ਔਰ ਦਿਲ ਦੀਆਂ ਗਹਿਰਾਈਆਂ 'ਚੋਂ, ਨਾ ਮੇਰੀ ਭਰਾਵੋ ਇਹ ਔਕਾਤ ਹੈ, ਨਾ ਮੇਰੀ ਇਹ ਹੈਸੀਅਤ ਹੈ, ਨਾ ਮੈਂ ਕੋਈ ਐਡਾ ਵੱਡਾ ਕੋਈ ਆਪਦੇ ਆਪ ਨੂੰ ਲੀਡਰ ਸਮਝਦਾ। ਇਹ ਤਾਂ ਬੜੀ ਕਿਰਪਾ ਸੱਚੇ ਪਾਤਸ਼ਾਹ ਦੀ। ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਵੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼। ਬਾਬਾ ਜੀ ਬਿਆਸ ਵਾਲੇ ਮੇਰੇ ਕੋਲ ਮੈਨੂੰ ਮਿਲਣ ਵਾਸਤੇ, ਮੇਰੀ ਤਾਂ ਔਕਾਤ ਹੀ ਕੋਈ ਨਹੀਂ ਯਾਰ, ਮੈਂ ਤਾਂ ਮਾੜਿਆਂ ਤੋਂ ਮਾੜਾ, ਨਿਮਾਣੇ ਨਾਚੀਜ਼ ਇਨਸਾਨ ਆ। ਮਤਲਬ ਜਿਹੜਾ ਸਭ ਤੋਂ ਤੁਸੀਂ ਕਹਿ ਲਓ ਨਾ ਮਾੜਾ, ਉਹਨਾਂ ਤੋਂ ਵੀ ਮਾੜਾ ਮੈਂ। ਮਗਰ ਉਹਨਾਂ ਨੇ ਮੇਰੇ ਤੇ ਇੰਨੀ ਕਿਰਪਾ ਕੀਤੀ, ਇੰਨਾ ਪਿਆਰ ਦਿੱਤਾ, ਜਿਹੜੀ ਉਹ ਜਾਦੂ ਦੀ ਜੱਫੀ ਪਾ ਕੇ ਗਏ ਨਾ, ਉਹ ਸ਼ਬਦਾਂ ਨਾਲ ਕਦੇ ਬਿਆਨ ਨਹੀਂ ਕੀਤੀ ਜਾ ਸਕਦੀ।
ਬੋਲੇ
ਔਰ ਮੈਨੂੰ ਸਮੁੱਚੇ ਸੰਤਾਂ ਮਹਾਂਪੁਰਸ਼ਾਂ ਦਾ, ਸੰਤ ਜੀ ਮਹਾਰਾਜ ਦਾ, ਕੁਰਵਾਲੀ ਵਾਲਿਆਂ ਦਾ, ਭਗਤ ਜੀ ਮਹਾਰਾਜ ਦਾ, ਕੁਰਵਾਲੀ ਵਾਲਿਆਂ ਦਾ, ਸਾਰਿਆਂ ਦਾ, ਜਿਨ੍ਹਾਂ ਨੇ ਵੱਖ-ਵੱਖ ਥਾਵਾਂ ਤੇ ਮੇਰੇ ਵਾਸਤੇ ਅਰਦਾਸਾਂ ਬੇਨਤੀਆਂ ਕੀਤੀਆਂ, ਮੈਂ ਸਭ ਦਾ ਧੰਨਵਾਦ ਕਰਦਾ। ਔਰ ਮੈਂ ਫੇਰ ਸਮੁੱਚੀ ਸੰਗਤ ਦਾ, ਤੁਸੀਂ ਕੱਲ੍ਹ ਵੀ ਆਏ, ਤੁਸੀਂ ਅੱਜ ਵੀ ਆਏ, ਤੁਹਾਨੂੰ ਵੀ ਲੱਗਦਾ ਸੀ ਪਤਾ ਨਹੀਂ ਛੱਡਣਗੇ ਕਿ ਨਹੀਂ ਛੱਡਣਗੇ।
ਬਿਲਕੁਲ।
ਤੇ ਮੈਨੂੰ ਵੀ ਲੱਗਦਾ ਸੀ ਪਤਾ ਨਹੀਂ ਹੁਣ ਅਗਲਾ ਪਰਚਾ ਕਿਹੜਾ ਦੇਣਾ ਨਹੀਂ ਦੇਣਾ, ਜਿਹੜਾ ਦੇਣਾ ਦੇ ਦਿਓ, ਫੇਰ 10 ਦਿਨ ਸਹੀ। ਔਰ ਮੈਂ ਅੱਜ ਵੀ ਤੁਹਾਨੂੰ ਕਹਿਣਾ Bhagwant maan ਨੂੰ,
ਇੱਕ ਵਾਰੀ ਫੇਰ, ਫੇਰ ਮੰਤਰੀ ਸਾਹਿਬ।
Bhagwant ਮਾਨ ਨੂੰ ਇੱਕ ਸੁਨੇਹਾ ਹੈ, ਮੈਂ ਤਾਂ ਉਹ ਤਰੀ ਵਾਲੇ ਬੈਂਗਣ ਖਾ ਕੇ ਗੁਜ਼ਾਰਾ ਕਰ ਲਿਆ, ਤੇਰਾ ਕੀ ਬਣੂ ਸਾਂਭਾ?
ਸਾਂਭਾ। ਉਹ ਬਿਲਕੁਲ।
ਮੇਰੀ ਆ ਖਜ਼ਾਨਾ ਮੰਤਰੀ ਨੇ ਪੇਸ਼ ਕਰਨਾ ਬਜਟ, ਐਕਸਾਈਜ਼ ਮੰਤਰੀ ਨੂੰ ਬੇਨਤੀ ਹੈ, ਹਰਪਾਲ ਚੀਮੇ ਨੂੰ, ਠੇਕੇ ਖੁਲ੍ਹਾ ਦਿਓ, ਕਿਉਂਕਿ ਉਹਨੂੰ ਮਿਲਣੀ ਨਹੀਂ ਅੰਦਰ, ਇਹਦੀਆਂ ਨਿਕਲਣੀਆਂ ਚੀਕਾਂ। ਔਰ ਮੈਂ ਹੈਰਾਨ ਹੋ ਗਿਆ, ਅੰਦਰ ਤਾਂ ਮੈਨੂੰ ਦਿੱਤਾ ਸੀ, 6 ਮਹੀਨਾ ਚੀਕਾਂ ਇਹੀ ਮਾਰੀ ਗਿਆ, ਮਜੀਠੀਆ ਹੈ ਮਜੀਠੀਆ ਓ।
ਕੱਲ ਦੀਆਂ ਹੀ ਨਿਕਲੀਆਂ।
ਮੈਨੂੰ ਤਾਂ ਲੱਗਦਾ ਰਾਤ ਸੁੱਤੇ ਪਿਆ ਵੀ ਲੱਤਾਂ ਹੀ ਮਾਰੀ ਗਿਆ ਕਿਤੇ, ਮਜੀਠੀਆ ਹੀ ਕੀਤੀ ਆਈ ਗਿਆ। ਮੈਂ ਤਾਂ ਮੌਜ ਨਾਲ ਘੋੜੇ ਵੇਚ ਕੇ ਸੌਂਦਾ ਸੀ। ਕਹਿੰਦਾ ਮਜੀਠੀਆ ਸਿਰਹਾਣਾ ਮੰਗਦਾ, ਤੇ ਉਹਦੇ ਪੁੱਤਾ ਸਿਰਹਾਣੇ ਦੋ ਸੀ, ਇੱਕ ਗੋਡੇ ਥੱਲੇ ਦਿੱਤਾ ਸੀ ਜਿੱਥੇ ਤੇਰਾ ਨਾਂ ਲਿਖਿਆ ਸੀ, ਇੱਕ ਗੋਡੇ ਥੱਲੇ ਦਿੱਤਾ ਸੀ ਜਿੱਥੇ ਤੇਰੇ ਦਿੱਲੀ ਵਾਲੇ ਦਾ ਨਾਂ ਲਿਖਿਆ ਸੀ, ਤੇ ਇੱਕ ਮੌਜ ਨਾਲ ਸਿਰ ਥੱਲੇ ਦਿੱਤਾ ਸੀ ਜਿਹਦੇ ਮੈਂ ਆਪਦੀ ਘਰ ਦੀ ਦਾ ਨਾਂ ਲਿਖਿਆ। ਤੂੰ ਕਿਹੜੇ ਚੱਕਰ 'ਚ ਮੇਰੇ ਨਾਲ ਪਿਆ? ਕਹਿੰਦਾ ਗਾਰਲਿਕ ਬ੍ਰੈਡ ਮੰਗਦਾ ਸੀ। ਉਹ ਗੁਰੂਆ, ਮੈਂ ਤੈਨੂੰ ਦੱਸ ਨਹੀਂ ਸਕਦਾ ਮੇਰੀ ਕਿੰਨੀ ਇੱਥੇ ਸੇਵਾ ਹੋਈ ਹੈ। ਜਦੋਂ ਤੂੰ ਗਾਰਲਿਕ ਬ੍ਰੈਡ ਕਹਿਤੀ, ਅੱਧਾ ਜੇਲ੍ਹ ਬ੍ਰੈਡਾਂ ਤੇ ਗਾਰਲਿਕ ਲਾ ਕੇ ਤੁਰਿਆ ਰਿਹਾ। ਭਾਵੇਂ ਮੈਂ ਨਹੀਂ ਖਾਂਦਾ ਸੀ, ਕੋਈ ਖੀਰ ਖਵਾਉਂਦਾ ਸੀ ਵਿਚਾਰਾ ਹਿੰਮਤ ਨਾਲ ਬਣਾ ਬਣੂ ਕੇ। ਇਸ ਲਈ ਨਾ ਇਹਨਾਂ ਨੂੰ ਕਹੋ ਕੋਈ ਕੰਮ ਕਰ ਲੋ ਪੰਜਾਬ ਦੇ ਭਲੇ ਦਾ। 6 ਮਹੀਨੇ ਪੰਜਾਬ ਦੀ ਗੱਲ ਕੋਈ ਨਹੀਂ ਕੀਤੀ, ਪੰਜਾਬ ਦੀ ਕੋਈ ਗੱਲ ਨਹੀਂ ਕੀਤੀ।
ਮੰਤਰੀ ਸਾਹਿਬ, ਸਕੂਟਰ ਵਾਲੇ ਦਾ ਹਾਲ ਜੀ ਪੁੱਛ ਲਓ, ਸਕੂਟਰ ਵਾਲੇ ਦਾ।
ਮਜੀਠੀਆ ਐ, ਮਜੀਠੀਆ ਓ, ਮਜੀਠੀਆ ਐ। ਮੈਂ ਕਿਹਾ ਜਿੱਦਣ ਮਜੀਠੀਆ ਆ ਗਿਆ ਇਹਦੇ ਤਾਂ ਧੜਕੂ ਵੱਜ ਜਾਣਾ। ਔਰ ਮੈਨੂੰ ਲੱਗਦਾ ਉਹ ਜਿਹੜੀ ਟਵੀਟ ਕੀਤੀ ਹੈ ਨਾ ਬਾਬਾ ਜੀ ਵਾਸਤੇ, ਔਰ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸ ਦਿਆਂ, ਤੁਹਾਨੂੰ ਵੜਨ ਦਿੱਤਾ ਅੰਦਰ? ਕੱਲ ਪ੍ਰੈਸ ਨੂੰ ਮੇਰੀ ਬੜੇ ਧਿਆਨ ਨਾਲ ਗੱਲ ਸੁਣਿਓ। ਇੱਥੇ ਇੱਕ ਅਫਸਰ ਹੈ, ਮਾਨ ਸਾਹਿਬ ਤੁਸੀਂ ਤਾਂ ਜਾਣਦੇ ਹੋ ਉਹਨੂੰ, ਬੜਾ ਕਲਾਕਾਰ ਹੈ ਜੀ, ਉਹਦੀ ਆਡੀਓ ਵੀ ਵਾਇਰਲ ਹੋਈ ਹੈ, ਮਤਲਬ ਨਾਂ ਲੈਣ ਦੀ ਤਾਂ ਲੋੜ ਨਹੀਂ, ਸਮਝਦੇ ਹੋ। ਉਹ ਅੰਦਰ ਸੀ, ਨਹੀਂ ਨਾਂ ਨੂੰ ਨਹੀਂ ਲੈਣਾ, ਫਿਰ ਸਮਝਣ ਵਾਲੇ ਸਮਝਦਾ, ਤੁਸੀਂ ਸਮਝਦਾਰ ਤੁਸੀਂ ਕਿਹੜਾ ਕੋਈ ਭਗਵੰਤ ਵਾਂਗੂ ਬੇਸਮਝ।
ਹਾਂਜੀ ਬਿਲਕੁਲ।
ਜਿਹਦੀ ਆਡੀਓ ਵਾਇਰਲ ਹੋਈ ਸੀ, ਜਿਹੜਾ ਲੋਕਤੰਤਰ ਦਾ ਘਾਣ ਕਰਨਾ ਚਾਹੁੰਦਾ ਸੀ, ਉਹ ਅੰਦਰ ਬੈਠਿਆ ਸੀ। ਪ੍ਰੈਸ ਨੂੰ ਪੁਲਿਸ ਦੀ ਗੱਡੀ 'ਚ ਲੈ ਕੇ ਗਏ। ਬਾਬਾ ਜੀ ਨੂੰ ਪਿਛਲੀ ਵਾਰੀ ਜਦ ਪਹਿਲੀ ਵਾਰੀ ਮੈਨੂੰ ਮਿਲਣ ਆਏ, ਬਾਬਾ ਜੀ ਦੀ ਗੱਡੀ ਡਿਉੜੀ ਤੱਕ ਆਈ। ਕੱਲ ਬਾਬਾ ਜੀ ਦੀ ਸਿਕਿਉਰਿਟੀ ਨੂੰ ਕੰਪਰੋਮਾਈਜ਼ ਕੀਤਾ।
ਕੱਲ ਜੇ ਬਾਬਾ ਜੀ ਤੇ ਖੁਦਾ ਨਾ ਖਾਸਤਾ ਕੋਈ ਸ਼ਰਾਰਤ ਕਿਸੇ ਤਰੀਕੇ ਦੀ ਕਰ ਜਾਂਦਾ, ਸਿਕਿਉਰਿਟੀ ਉਹਨਾਂ ਦੀ ਬਾਹਰ ਰੋਕਤੀ, ਗੱਡੀ ਪਿੱਛੇ ਰਕਾਈ, ਜਿਹੜਾ ਬੈਰੀਕੇਟਿੰਗ ਸੀ ਹੋਰ ਪਿੱਛੇ ਕੀਤਾ, ਬਾਬਾ ਜੀ ਨੂੰ ਐਕਸਪੋਜ਼ ਕੀਤਾ ਕਿ ਬਾਬਾ ਜੀ ਨੂੰ ਜਿੱਥੇ ਕੁਝ ਪੱਤਰਕਾਰ ਤਾਂ ਜੈਨੂਅਨ ਸੀ, ਕਈਆਂ ਨੂੰ ਵੜਨ ਵੀ ਨਹੀਂ ਦਿੱਤਾ। ਤੁਹਾਨੂੰ ਸਾਰਿਆਂ ਨੂੰ ਵੜਨ ਦਿੱਤਾ ਕੱਲ੍ਹ ਅੰਦਰ? ਸਿਲੈਕਟਿਵ ਆ। ਬਲ ਸਾਹਿਬ ਦੇ ਧੰਨਵਾਦੀ ਆ ਜਿਹੜਾ ਗੱਡੀ 'ਚ ਬਿਠਾ ਕੇ ਲੈ ਕੇ ਜਾਂਦੇ ਸੀ। ਮੈਨੂੰ ਪਤਾ ਲੱਗਾ ਪੱਤਰਕਾਰ ਦੱਸ ਦਿੰਦੇ ਨੇ, ਮੇਰੇ ਵੀ ਸੂਤਰ ਨੇ, ਮੇਰੇ ਸੂਤਰ ਤਾਂ ਬਹੁਤ ਦੂਰ ਦੂਰ ਤੱਕ ਨੇ। ਮੇਰੇ ਸੂਤਰ ਇਹ ਵੀ ਦੱਸਦੇ ਆ, ਤੁਸੀਂ ਹੈਰਾਨ ਹੋਵੋਗੇ ਕਿੰਨੇ ਕੈਮਰੇ ਲਾਏ ਹੋਣੇ ਮੈਨੂੰ ਵੇਖਣ ਵਾਸਤੇ।
ਕੀ ਕਰ ਰਹੇ ਆ ਯਾਰ?
ਦੱਸੋ ਤੁਸੀਂ ਗਿਣਤੀ ਮਾਰ ਕੇ ਕਿੰਨੇ ਕੈਮਰੇ ਲਾਏ ਹੋਣੇ? ਨਹੀਂ, ਕੈਮਰੇ ਦੱਸੋ ਕਿੰਨੇ ਲਾਏ ਹੋਣੇ?
ਉਹ ਗੰਜੇ ਨੇ ਲਵਾਏ ਨੇ ਜੀ।
ਆ ਕਿੰਨੇ ਕੁ ਲਾਏ ਹੋਣੇ?
ਲਾਏ ਹੋਣਗੇ ਜੀ 20 25 30 ਤੁਹਾਡੇ ਤੇ।
32 ਕੈਮਰੇ ਕੱਲਾ ਜੱਟ ਨੂੰ ਵੇਖਣ।
ਵਾਹ ਜੀ ਵਾਹ। ਉਹ ਡਰਦਾ ਤੁਹਾਡੇ ਤੋਂ, ਡਰਦਾ ਵਾ।
ਮੈਂ ਆਪਦੀ ਘਰ ਦੀ ਨੂੰ ਕਿਹਾ, ਮੈਂ ਇੰਨੇ ਤਾਂ ਤੂੰ ਨਹੀਂ ਘਰ 'ਚ ਲਵਾਏ ਮੈਨੂੰ ਵੇਖਣ।
ਉਹ ਡਰਦਾ ਤੁਹਾਡੇ ਤੋਂ।
ਤੁਸੀਂ ਕਮਾਲ ਹੋ ਗਈ। ਤੁਸੀਂ ਇਹ ਵੇਖੋ, ਔਰ ਉਸ ਕੈਮਰੇ 'ਚ ਗੈਰ ਕਾਨੂੰਨੀ ਕੰਮ ਕਰਦੇ ਸੀ। ਮੈਂ ਇਸ ਗੱਲ ਨੂੰ ਲੈ ਕੇ ਹਾਈ ਕੋਰਟ ਜਾਊਂਗਾ। ਪ੍ਰਾਈਵੇਟ ਵਿਊਇੰਗ, ਅਨਆਥੋਰਾਈਜ਼ਡ ਲੋਕ, ਅਸੀਂ ਜੁਡੀਸ਼ੀਅਲ ਕਸਟਡੀ 'ਚ ਸੀ। ਤੁਸੀਂ ਵੇਖੋ, ਮੈਨੂੰ ਮੈਂਟਲੀ ਇਹ ਸਮਝਦੇ ਸੀ ਕਿ ਮਜੀਠੀਏ ਨੂੰ ਹੁਣ ਤੋੜ ਲਾਂਗੇ। ਤੋੜਨ ਦਾ ਤਰੀਕਾ ਕੀ? ਦੋ ਮੁਲਾਕਾਤਾਂ ਪਰਿਵਾਰ ਦੀ ਹਫਤੇ ਦੀ ਅਲਾਊਡ ਹੈ, ਮੈਨੂੰ ਨਹੀਂ ਮਿਲਣ ਦਿੰਦੇ ਸੀ।
ਬਿਲਕੁਲ।
ਤੁਹਾਡੇ ਸਾਹਮਣੇ ਆ, ਜੇਲ੍ਹ ਤੋਂ ਬਾਹਰ ਮੋੜਦੇ ਸੀ ਮੇਰੇ ਰਿਸ਼ਤੇਦਾਰਾਂ ਨੂੰ। ਵਕੀਲਾਂ ਦੀ ਮੁਲਾਕਾਤ ਅਲਾਊਡ ਹੈ, ਮੇਰੇ ਤੇ ਕੇਸ ਕਰ ਦੇਣਾ ਮਗਰ ਵਕੀਲ ਨੂੰ ਨਹੀਂ ਮਿਲਣ ਦੇਣਾ। ਮਤਲਬ ਇਹ ਜੇ ਗੈਰ ਕਾਨੂੰਨੀ ਕੰਮ ਕੀਤੇ, ਜਦ ਕਿ ਅਸੀਂ ਸੀਗੇ ਜੁਡੀਸ਼ੀਅਲ ਕਸਟਡੀ 'ਚ। ਮੇਰੇ ਮਨੁੱਖੀ ਅਧਿਕਾਰਾਂ ਦਾ ਕਾਰਨ ਹੈ, ਮੈਂ ਨਹੀਂ ਕਹਿ ਰਿਹਾ, ਇੱਕ ਜੱਜ ਸਾਹਿਬ ਜਿਹੜੇ ਇਨਸਪੈਕਸ਼ਨ ਤੇ ਆਏ ਉਹ ਕਰਕੇ ਗਏ। ਮੈਂ ਤਦੇ ਤੁਹਾਨੂੰ ਕਹਿਣਾ, ਇਹ ਗੁਰੂ ਸਾਹਿਬ ਦੀ ਤੇ ਤੁਹਾਡੀ ਅਰਦਾਸਾਂ ਬੇਨਤੀਆਂ ਦੀ ਬਹੁਤ ਵੱਡੀ ਕਿਰਪਾ ਹੋਈ ਆ ਜਿਹੜਾ ਮੈਂ ਜਿਉਂਦਾ ਬਾਹਰ ਆ ਗਿਆ। ਔਰ Bhagwant maan ਦਾ ਜੇ ਵੱਸ ਚੱਲੇ, ਜਿਵੇਂ ਸਿੱਧੂ ਮੂਸੇਵਾਲਾ ਮਰਵਾਇਆ ਸੀ ਨਾ, ਮੈਨੂੰ ਵੀ ਮਰਵਾ ਸਕਦਾ। ਇਹ ਮੇਰੀ ਹਰ ਤਰੀਕੇ ਨਾਲ ਸਿਕਿਉਰਿਟੀ ਕੰਪਰੋਮਾਈਜ਼ ਕਰਕੇ, ਕਿਉਂਕਿ ਉਹ ਤਾਂ ਚੁੱਪ ਕਰਾ ਨਹੀਂ ਸਕੇ। ਕੇਸ ਦੇ ਲਈ ਇਹਨੂੰ ਸੀਗਾ ਪੰਜਾਬੀ, ਇਹਨੂੰ ਪਤਾ ਕਿ ਕਿੱਥੇ ਪੰਜਾਬੀ ਕੇਸਾਂ ਤੋਂ ਡਰਦੇ। ਸਾਨੂੰ ਤਾਂ ਜਿੰਨਾ ਚਾੜੋਗੇ ਰਗੜਾ ਓਨਾ ਹੀ ਕੰਮ ਵਧਣਾ ਵੀ। ਹਾਂਜੀ, ਇਸ ਲਈ ਮੈਂ Bhagwant maan ਨੂੰ ਇੱਕ ਗੱਲ ਦੱਸਣਾ ਚਾਹੁੰਦਾ, ਨਾ ਮਜੀਠੀਆ ਰੁਕੂਗਾ, ਨਾ ਮਜੀਠੀਆ ਝੁਕੂਗਾ। ਮਜੀਠੀਏ ਨੇ ਪੰਜਾਬ ਦੀ ਗੱਲ, ਪੰਜਾਬ ਦੇ ਕਿਸਾਨ ਦੀ ਗੱਲ, ਪੰਜਾਬ ਦੇ ਨੌਜਵਾਨ ਦੀ ਗੱਲ, ਪੰਜਾਬ ਦੇ ਮੁਲਾਜ਼ਮ ਦੀ ਗੱਲ, ਪੰਜਾਬ ਦੇ ਵਪਾਰੀ ਦੀ ਗੱਲ, ਪੰਜਾਬ ਦੇ ਮਜ਼ਦੂਰ ਦੀ ਗੱਲ, ਪੰਜਾਬ ਦੇ ਲਾਅ ਐਂਡ ਆਰਡਰ ਦੀ ਗੱਲ ਠੋਕ ਵਜਾ ਕੇ ਕਰੂਗਾ ਤੇ ਤੇਰੇ ਖਿਲਾਫ ਜ਼ੀਰੋ ਕੰਪਰੋਮਾਈਜ਼ ਤੇ ਜ਼ੀਰੋ ਟੋਲਰੈਂਸ ਦੀ ਪਾਲਿਸੀ ਰੱਖੂਗਾ। ਗੱਲ ਪੰਜਾਬ ਦੀ ਹੋਊਗੀ। ਪੰਜਾਬ ਦੇ ਮੁੱਦੇ ਤੇ ਤੂੰ ਕਈ ਲੀਡਰਾਂ ਨਾਲ ਸੌਦੇ ਕਰਕੇ ਚੁੱਪ ਕਰਾ ਸਕਦਾ, ਰਾਤ ਦੇ ਹਨੇਰੇ 'ਚ ਮਿਲ ਸਕਦਾ, ਮੈਂ ਤੈਨੂੰ ਠਾ ਠਾ ਵੱਜੂ। ਸਿਕਿਉਰਿਟੀ ਵਿਡਰਾਅ ਕਰਨੀ ਹੈ, ਸਿਕਿਉਰਿਟੀ ਵਿਡਰਾਅ ਕਰ ਲਈ ਮਿੱਤਰਾ। ਗੋਲੀ ਮਰਵਾਣੀ ਹੈ, ਗੋਲੀ ਮਰਵਾ ਲਈ। ਜਿੱਥੇ ਤੇਰਾ ਵੱਸ ਚੱਲਦਾ, ਵੱਸ ਜ਼ੋਰ ਲਾ ਲਈ, ਮਗਰ ਜਿੱਦਣ ਮਜੀਠੇ ਦਾ ਹੱਥ ਪੈ ਗਿਆ ਨਾ,
ਚੀਕਾਂ ਕਢਾ ਦੂੰ ਚੀਕਾਂ।
ਇਹ ਨਾ ਚੀਕਾ ਕੱਢੀ। ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਮੁੱਚੀ ਆਪੋਜੀਸ਼ਨ ਦਾ, ਮੇਰੇ ਕੋਲ ਯੋਗ ਲਫ਼ਜ਼ ਨਹੀਂ, ਜਾਖੜ ਸਾਹਿਬ ਦਾ, ਕੈਪਟਨ ਅਮਰਿੰਦਰ ਸਿੰਘ ਜੀ ਦਾ, ਖਾਸ ਤੌਰ ਤੇ ਸਾਡੇ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ, ਆਪਣੇ ਸਤਿਕਾਰਯੋਗ ਭੈਣ ਜੀ ਦਾ, ਸੁਖਪਾਲ ਖਹਿਰਾ ਸਾਹਿਬ ਦਾ, ਬਿੱਟੂ ਜੀ ਦਾ, ਹਾਂ ਚੰਨੀ ਸਾਹਿਬ ਦਾ। ਮੇਰੇ ਹੱਕ 'ਚ ਬੋਲੇ, ਫਿਰ ਜ਼ੋਰ ਪੈ ਗਿਆ ਤੇ
ਵਾਪਸ ਆ ਗਏ, ਵਾਪਸ ਆ ਗਏ।
ਮੁੜਨਾ ਪੈ ਗਿਆ, ਮਗਰ ਭਾਵਨਾ ਮੈਂ ਸਮਝ ਗਿਆ ਚੰਨੀ ਸਾਹਿਬ। ਹਾਂਜੀ, ਜਾਖੜ ਸਾਹਿਬ ਦਾ ਮੈਂ ਕਹਤਾ, ਉਹ ਲਿਸਟ ਮੇਰੀ ਕਿੱਥੇ? ਸੌਰੀ ਮੈਨੂੰ, ਕਿਉਂਕਿ 7 ਮਹੀਨੇ ਜਦੋਂ ਬੰਦੇ ਨੂੰ ਬੰਦ ਰੱਖੋ ਨਾ ਤੇ ਹਵਾ ਨਾ ਲੱਗਣ ਦਿਓ, ਉਹ ਦਿਮਾਗ ਵੀ ਥੋੜਾ। ਤਰੁਣ ਚੁੱਘ ਸਾਹਿਬ ਦਾ, ਹੋਰ ਕਿਹੜੇ ਕਿਹੜੇ ਸੀ ਯਾਰ, ਉਹਨੂੰ ਕਿੱਥੇ ਆਪਣਾ ਬੜੇ, ਹਾਂਜੀ, ਬਾਜਵਾ ਸਾਹਿਬ ਦਾ ਔਰ ਖਹਿਰਾ ਸਾਹਿਬ ਨੇ ਤਾਂ ਮੈਂ ਕਹਿੰਦਾ ਵਾਕਈ ਮੈਂ ਵੀ ਕਹਿੰਦਾ ਕਿ ਜੇ ਅੱਜ ਹਿੰਮਤ ਨਾਲ, ਦਲੇਰੀ ਨਾਲ ਪੰਜਾਬ ਦੀ ਗੱਲ ਕਰਨ ਦਾ ਜੇ ਕੋਈ ਗੱਲ ਰੱਖ ਰਿਹਾ ਤੇ ਇਹ ਖਹਿਰਾ ਸਾਹਿਬ ਹੋ ਗਏ, ਜਾਖੜ ਸਾਹਿਬ ਹੋ ਗਏ, ਆਸ਼ੂ ਜੀ ਦਾ। ਔਰ ਮੈਂ ਤੁਹਾਨੂੰ ਇਹ ਗੱਲ ਦੱਸ ਦਿਆਂ, ਅੱਜ ਤੁਹਾਨੂੰ ਹੈਰਾਨ ਹੋਵੋਗੇ ਤੁਸੀਂ ਸੁਣ ਕੇ ਕਿ ਅੱਧੀ ਆਮ ਆਦਮੀ ਪਾਰਟੀ ਮੈਨੂੰ ਸੁਨੇਹਾ ਘਲਾਉਂਦੀ ਸੀ ਕਿ ਸਾਡੇ ਵਾਲਾ ਤਾਂ ਕਮਲਾ, ਅਸੀਂ ਤੇਰੇ ਨਾਲ ਆ। ਔਰ ਮੈਂ ਬੜੀ ਜਲਦੀ ਉਹ ਚਿਹਰੇ ਤੁਹਾਡੇ ਸਾਹਮਣੇ ਆਉਣਗੇ। ਕਾਂਗਰਸ ਦਾ ਕਾਂਗਰਸ ਦੀ ਵੱਡੀ ਲੀਡਰਸ਼ਿਪ ਦਾ ਜਿਹੜਾ ਆਈ ਤਰੀਕ ਤੇ ਮੇਰੇ ਬਾਰੇ ਪੁੱਛਦੇ ਸੀ, ਪਤਾ ਲੈਂਦੇ ਸੀ, ਕਿਉਂਕਿ ਕੋਈ ਨਾ ਕੋਈ ਕਿਸੇ ਨਾ ਕਿਸੇ ਤਰੀਕੇ ਨਾਲ ਜੁੜਿਆ ਉਹਨਾਂ ਦਾ ਅੰਦਰ ਹੈਗਾ ਹੀ। ਹਮੇਸ਼ਾ ਪੋਜ਼ਿਟਿਵ ਮੇਰਾ ਸਾਥ ਦੇਣ ਦੀ ਗੱਲ ਕੀਤੀ ਭਾਜਪਾ ਦੇ ਆਗੂਆਂ ਦਾ। ਇਸ ਲਈ ਇਹ ਲਫ਼ਜ਼ਾਂ ਨਾਲ ਮੈਂ ਧੰਨਵਾਦ ਹੀ ਨਹੀਂ ਕਰ ਸਕਦਾ ਉਹਨਾਂ ਦਾ। ਇਹ ਸਾਰੇ ਪੰਜਾਬ ਦੀ ਲੜਾਈ 'ਚ ਜਿਹੜੇ ਖੜੇ ਆ। ਔਰ ਮੈਂ ਖਾਸ ਤੌਰ ਤੇ ਦੇਖੋ, ਮੈਂ ਆਪਦੀ ਧਰਮ ਪਤਨੀ ਜੀ ਦਾ ਇਹ ਮੈਂ ਅੱਜ ਰਿਕਾਰਡ ਤੇ ਧੰਨਵਾਦ ਕਰਨਾ ਚਾਹੁੰਦਾ ਤੁਹਾਡੇ ਸਾਹਮਣੇ। ਵਾਕਈ ਜੇ ਇੱਕ ਧਰਮ ਪਤਨੀ ਤੁਹਾਡੀ ਘਰ ਦੀ ਸਿਆਣੀ ਹੋਵੇ, ਚੰਗੀ ਹੋਵੇ, ਸੂਝਵਾਨ ਹੋਵੇ, ਜਿੰਨਾ ਤੰਗ ਇਹਨੂੰ ਪੁਲਿਸ ਵਾਲਿਆਂ ਨੇ ਕੀਤਾ ਔਰ ਤਗੜੇ ਹੋ ਕੇ ਇਹਨੇ ਧੀਆਂ ਭੈਣਾਂ ਨੂੰ ਤੰਗ ਕਰਨ ਦਾ ਇੱਥੇ ਰਿਵਾਜ ਨਹੀਂ ਰਿਹਾ ਜੀ ਪੰਜਾਬ ਦੀ ਧਰਤੀ 'ਚ, ਭਾਵੇਂ ਕੋਈ ਕਿੱਡੇ ਤੋਂ ਕਿੱਡਾ ਵੱਡਾ ਦੁਸ਼ਮਣ ਹੋਵੇ, ਮਗਰ ਜਿੰਨੀ ਇਹਨੂੰ ਪਰੇਸ਼ਾਨੀ ਮੇਰੇ ਕਰਕੇ ਝੱਲਣੀ ਪਈ ਔਰ ਹਲਕੇ ਦੇ ਲੋਕਾਂ ਨੂੰ ਮੇਰਿਆਂ ਨੂੰ ਸਿਰਫ ਇਸ ਗੱਲ ਦੇ ਪਰਚੇ ਦਿੱਤੇ ਗਏ ਕਿ ਉਹ ਮਜੀਠੀਆ ਦੇ ਨਾਲ ਕਿਉਂ ਖੜੇ ਆ। ਇਹਨੇ ਹਰੇਕ ਦਾ ਜਿੱਥੇ ਪਹੁੰਚ ਕੀਤੀ, ਤੁਹਾਡਾ ਸਭ ਦਾ ਆਪਦੀ ਜਿਹੜੇ ਮੇਰੇ ਸਤਿਕਾਰਯੋਗ ਐਮਐਲਏ ਸਾਹਿਬ ਨੇ, ਮੇਰੀ ਤਾਂ ਕੁਰਸੀ ਵੀ ਖੋਹ ਲਈ ਇਹਨਾਂ ਨੇ। ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਜਿਹਨੇ ਮੇਰੀ ਕੁਰਸੀ ਖੋਹੀ ਉਹ ਮੇਰੇ ਤੋਂ ਵੀ ਕਾਬਲ ਨਿਕਲਿਆ। ਇਸ ਲਈ ਮੈਂ ਔਨ ਰਿਕਾਰਡ ਆਪਦੇ ਧਰਮ ਪਤਨੀ ਜੀ ਦਾ, ਮਜੀਠੇ ਹਲਕੇ ਦੇ ਸਮੁੱਚੇ ਆਪਦੇ ਵਰਕਰਾਂ ਦਾ, ਜਿਨ੍ਹਾਂ ਨੇ ਮੇਰੇ ਕਰਕੇ ਪਰਚੇ ਕਰਾ ਲਏ, ਨਾਲੇ ਹਲੇ ਵੀ ਇੱਕ FIR ਕਹਿੰਦੇ ਉੱਪਰ ਰੱਖੀ ਆ, ਜਿਹੜਾ ਤੁਹਾਡੇ ਨਾਲ ਮੇਰੇ ਤੋਂ ਵੱਧ ਫੋਟੋ ਖਿਚਾਊ ਮਨਪ੍ਰੀਤ, ਤੇਰੇ ਵਰਗੇ ਫੇਰ ਕਿਤੇ ਪਰਚੇ 'ਚ ਨਾ ਆਉਣ।
100 ਦੇਣ ਪਰਚੇ ਜੀ, 100।
ਇਸ ਲਈ
ਉਹ ਜ਼ੋਰ ਲਾਈ ਜਾਂਦੇ ਆ ਜੀ।
ਸਮੁੱਚੀ ਸ਼੍ਰੋਮਣੀ akali dal ਦੀ ਲੀਡਰਸ਼ਿਪ ਦਾ ਔਰ ਖਾਸ ਤੌਰ ਤੇ ਆ ਕਿੱਥੋਂ ਬੋਲਿਆ ਸੀ ਕਿ ਮਜੀਠੀਆ ਡਾਕਟਰ ਨਹੀਂ ਰੱਖਦਾ, ਮਜੀਠੀਆ ਤੇ ਨਾਲ ਵਕੀਲ ਰੱਖਦਾ ਆ। ਮੇਰੇ ਵਕੀਲ ਸਾਹਿਬ ਸਤਿਕਾਰਯੋਗ ਵੱਡੇ ਚੀਮਾ ਸਾਹਿਬ, ਰਜਿੰਦਰ ਸਿੰਘ ਚੀਮਾ ਸਾਹਿਬ, ਸਾਡੇ ਸਤਿਕਾਰਯੋਗ ਮੁਰਲੀਧਰ ਸਾਹਿਬ, ਸਤਿਕਾਰਯੋਗ ਸਾਡੇ ਸੋਬਤੀ ਜੀ, ਮੈਨੂੰ ਲੱਗਦਾ ਇਹ ਵੀ ਦੁਖੀ ਆਇਆ ਖੜਾ ਕਿ ਰੋਜ਼ ਹੀ ਪੰਗਾ ਲੈ ਲੈਣਾ, ਹੁਣ ਫੇਰ ਗੱਡੀ 'ਚ ਬਹਿ ਕੇ ਕਹੂਗਾ ਅੱਜ ਫੇਰ ਲੱਗਦਾ ਕੋਈ ਛੇੜਛਾੜ ਕਰ। ਸਤਿਕਾਰਯੋਗ ਅਰਸ਼ ਕਲੇਰ ਸਾਹਿਬ, ਅਰਸ਼ ਚੀਮਾ ਸਾਹਿਬ, ਸਾਡੇ ਅਗਰਵਾਲ ਸਾਹਿਬ ਦਿੱਲੀ ਤੋਂ, ਅਗਰਵਾਲ ਸਾਹਿਬ ਦਾ ਨਾਮ ਪੂਰਾ, ਜਿਹੜੇ ਵਕੀਲ ਸਾਹਿਬ ਜਿਹੜੇ
ਹਾਂਜੀ, ਇੱਕ ਸ਼ਾਂਤ ਗਰਗ ਨੇ, ਇੱਕ ਅਗਰਵਾਲ ਸਾਹਿਬ।
ਅਗਰਵਾਲ ਸਾਹਿਬ ਤੇ ਗਰਗ ਸਾਹਿਬ ਔਰ ਹਾਂਡੂ ਜੀ, ਜੋਗੇਂਦਰ ਹਾਂਡੂ ਜੀ, ਸਾਡੇ ਧਨੋਆ ਸਾਹਿਬ, ਸਾਡੇ ਵੱਡੇ ਹਾਂਡੂ ਸਾਹਿਬ, ਆਰ.ਕੇ. ਹਾਂਡੂ ਸਾਹਿਬ। ਮੇਰੀ ਬੜੀ ਲੰਮੀ ਭਾਈ ਸਰਕਾਰ ਦੇ ਖਿਲਾਫ ਕਿਤੇ ਲੜਾਈ ਲੜਨੀ ਸੌਖੀ ਨਾ ਕਦੇ ਤਾਂ ਭੱਜ ਜਾਂਦੇ ਆ। ਕਈ ਹੁੰਦੇ ਨਾ ਜਿਹੜਾ ਸੌਦਾ ਕਰ ਜਾਂਦੇ ਆ, ਜਿਹੜਾ ਜੇ ਥਾਲੀ 'ਚ ਖਾਂਦੇ ਆ ਉਸ 'ਚ ਛੇਕ ਕਰਦੇ ਆ, ਫਿਰ ਕੁਝ ਟੁਕੜਿਆਂ ਲਈ ਭੱਜ ਜਾਂਦੇ ਆ।
ਸਕੂਟਰ ਵਾਲੇ, ਸਕੂਟਰ ਵਾਲੇ।
ਆ ਤੈਨੂੰ ਪਤਾ ਹੀ ਹੈ ਜਿਹੜੇ ਸਕੂਟਰੀ ਤੋਂ ਕਿੱਧਰ ਚੜ ਗਏ। ਤੇ ਕੱਲ ਅੱਜ ਮੈਂ ਹੋਰ ਦੱਸ ਦਿਆਂ, ਰਹਿਣਾ ਤੁਹਾਡੇ ਨਾਲ ਵੀ ਨਹੀਂ, ਮੈਂ ਜਾਣਦਾ ਬੰਦਿਆਂ ਦੀ ਰਗ ਰਗ ਨਾਲ ਵਾਕਿਫ ਆ। ਭੱਜ ਇਹਨਾਂ ਨੇ ਫੇਰ ਜਾਣਾ ਅਗਲੇ ਸਟੇਸ਼ਨ ਤੇ, ਕਿਉਂਕਿ ਇਹ ਸਰਕਾਰਾਂ ਨਾਲ ਚੱਲਦੇ ਆ। ਇਸ ਲਈ ਚਲੋ ਤੁਹਾਡਾ ਸਭ ਦਾ ਭਾਈ।